ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਹੈ ਜੀ 85ਵਾਂ ਦਿਨ, 100 ਦਿਨ ਅਲੱਗ-ਅਲੱਗ ਸਟਾਈਲ ਦੀਆਂ ਦਸਤਾਰਾਂ ਸਜਾ ਕੇ ਦਿਖਾਉਣ ਦਾ। ਅੱਜ ਤੁਹਾਨੂੰ ਗੁਰਮੁਖੀ ਦਸਤਾਰ ਇੱਕ ਦੇ ਦੋ ਦੋ ਪੇਚਾਂ ਵਾਲੀ ਸਜਾ ਕੇ ਦਿਖਾਵਾਂਗੇ। ਦਸਤਾਰ ਨੂੰ ਸਜਾਉਣ ਲਈ ਸਭ ਤੋਂ ਪਹਿਲਾਂ ਅਸੀਂ ਪੂਣੀ ਕਰਾਂਗੇ, ਗਿੱਲੀ ਕਰਨ ਤੋਂ ਬਾਅਦ ਚੋਂ ਖੱਬੇ ਪਾਸੇ ਜੂੜਾ ਸਾਹਿਬ ਕਰਕੇ ਨਾਲ ਕੰਘਾ ਸਾਹਿਬ ਰੱਖ ਕੇ ਅਸੀਂ ਇਸ ਤਰੀਕੇ ਨਾਲ ਪਟਕਾ ਸਜਾ ਲੈਣਾ। ਐਕਸਟਰਾ ਬੇਸ ਰੱਖਾਂਗੇ ਦੋਨਾਂ ਸਾਈਡਾਂ ਤੇ ਤਾਂ ਜੋ ਦਸਤਾਰ ਗੋਲ ਹੋ ਸਕੇ। ਅੰਦਰਲੇ ਲੜ ਨੂੰ ਬਾਹਰ ਕੱਢ ਕੇ ਇਸ ਤਰੀਕੇ ਨਾਲ ਜੋੜੀਆਂ ਦੇ ਵਿੱਚ ਦਸਤਾਰ ਨੂੰ ਸਜਾਉਣਾ ਹੈ। ਸਾਰੀ ਦਸਤਾਰ ਤੁਸੀਂ ਖਿੱਚ ਕੇ ਸਜਾਣੀ ਹੈ। ਉੱਪਰਲੇ ਲੜ ਵੀ ਨਾਲ ਨਾਲ ਟਾਈਟ ਕਰਾਂਗੇ। ਸਾਰੇ ਪੇਚ ਇੱਕੋ ਜਗ੍ਹਾ ਤੇ ਹੀ ਰੱਖਣੇ ਨੇ। ਪੂਰੀ ਵੀਡੀਓ ਤੁਸੀਂ YouTube ਤੇ ਜਾ ਕੇ ਵੀ ਦੇਖ ਸਕਦੇ ਹੋ, ਉੱਥੇ ਹਰ ਇੱਕ ਚੀਜ਼ ਨੂੰ ਪੂਰੀ ਡਿਟੇਲ ਦੇ ਵਿੱਚ ਸਮਝਾਇਆ ਹੋਇਆ ਹੈ। ਦੋਨਾਂ ਹਿੱਸਿਆਂ ਤੋਂ ਦਸਤਾਰ ਤੁਹਾਡੀ ਬਰਾਬਰ ਅਤੇ ਗੋਲ ਹੋਣੀ ਚਾਹੀਦੀ ਹੈ ਤੇ ਆਖਰੀ ਲੜ ਦੇ ਵੀ ਦੋ ਲੜ ਬਣਾ ਕੇ ਪਿੱਛੇ ਇਸ ਜਗ੍ਹਾ ਤੇ ਤੁਸੀਂ ਲਾ ਦੇਣਾ ਹੈ ਤੇ ਸਲਾਈ ਦੀ ਮਦਦ ਨਾਲ ਸਾਰੀਆਂ ਜੋੜੀਆਂ ਬਰਾਬਰ ਕਰਾਂਗੇ। ਫਿਰ ਉੱਪਰੋਂ ਜੀ ਪੱਲੇ ਨੂੰ ਖਿੱਚ ਕੇ ਸਿਰ ਨੂੰ ਢੱਕ ਲਵਾਂਗੇ। ਜੇਕਰ ਵੀਡੀਓ ਵਧੀਆ ਲੱਗੇ ਤਾਂ ਸ਼ੇਅਰ ਜ਼ਰੂਰ ਕਰ ਦਿਓ ਤੇ 100 ਡੇ ਚੈਲੰਜ ਨੂੰ ਕੰਪਲੀਟ ਕਰਨ 'ਚ ਸਾਡਾ ਸਾਥ ਦੇਣ ਲਈ ਚੈਨਲ ਨੂੰ ਸਬਸਕ੍ਰਾਈਬ ਕਰ ਲਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।